ਤਰਨਜੀਤ ਸਿੰਘ ਸੰਧੂ bjp ਦੇ ਉਮੀਦਵਾਰ ਨੇ, ਉਹ ਆਪਣਾ ਨਾਮਜ਼ਦਗੀ ਕਰਨ ਲਈ ਦਾਖਲ ਹੋ ਰਹੇ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਤਰਨਜੀਤ ਸਿੰਘ ਸੰਧੂ ਤੇ ਕੈਬਨਿਟ ਮੰਤਰੀ ਪਹੁੰਚ ਰਹੇ ਨੇ। ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ। ਖਾਸ ਉਚੇਚੇ ਤੌਰ ਤੇ ਕੈਬਨਿਟ ਮੰਤਰੀ ਇਸ ਸਮਾਗਮ 'ਚ ਸ਼ਾਮਲ ਹੋਣ ਆ ਰਹੇ, ਇਸ road show 'ਚ ਸ਼ਾਮਲ ਹੋਣ ਲਈ ਪਹੁੰਚੇ ਨੇ। ਜੈ ਸ਼ੰਕਰ ਜੀ ਆਪਣੀ ਗੱਡੀ 'ਚੋਂ ਨੀਚੇ ਉਤਰਦੇ ਹੋਏ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਇਧਰ ਇਸ ਸਾਈਡ ਤੇ ਤਰਨਜੀਤ ਸਿੰਘ ਸੰਧੂ ਵੀ ਨੇ, ਉਹ ਵੀ ਨਜ਼ਰ ਆ ਰਹੇ ਨੇ। ਗੱਲ ਕਰ ਰਹੇ ਆ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪੂਰਾ road show ਤਰਨਜੀਤ ਸਿੰਘ ਸੰਧੂ ਉਹਨਾਂ ਦੇ road show 'ਚ ਪਹੁੰਚੇ ਨੇ ਕੈਬਨਿਟ ਮੰਤਰੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਿਹੜਾ ਖਾਸ ਟਰੱਕ ਹੈ ਜਿਹਦੇ 'ਚ ਬੈਠ ਕੇ ਉਹ ਜਾਣਗੇ, ਉਹਦੇ ਵਿੱਚ ਤਰਨਜੀਤ ਸੰਧੂ ਕੈਬਨਿਟ ਮਿਨਿਸਟਰ, ਉਸ ਤੋਂ ਇਲਾਵਾ ਹੋਰ bjp ਦੇ ਜਿਹੜੇ ਕਾਰਜਕਰਤਾ ਨੇ ਉਹ ਇਸ ਟਰੱਕ ਦੇ ਵਿੱਚ ਮੌਜੂਦ ਰਹਿਣਗੇ। ਅੰਮ੍ਰਿਤਸਰ ਦੀ ਪੁਕਾਰ ਸੰਧੂ ਸਮੁੰਦਰੀ ਇਸ ਵਾਰ, ਇਹ ਸਲੋਗਨ ਹੈ। ਸੋ ਤੁਸੀਂ ਦੇਖੋ, ਬਹੁਤ ਜੋਸ਼ ਨਜ਼ਰ ਆ ਰਿਹਾ ਹੈ bjp ਕਾਰਜਕਰਤਾ ਦੇ ਵਿੱਚ। ਸਾਰੇ bjp ਵਰਕਰ, bjp ਝੰਡੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਭਾਜਪਾ ਦੇ ਐਮਪੀ, ਸਾਬਕਾ ਐਮਪੀ ਸ਼ਵੇਤ ਮਲਿਕ ਜੀ ਵੀ ਉਹਨਾਂ ਦੇ ਨਾਲ ਉੱਥੇ ਮੌਕੇ ਤੇ ਮੌਜੂਦ ਨੇ, ਉਸ ਟਰੱਕ ਦੇ ਵਿੱਚ ਮੌਜੂਦ ਨੇ। ਸਾਰੇ ਕਾਰਜਕਰਤਾ, bjp ਲੀਡਰ। ਤਰਨਜੀਤ ਸਿੰਘ ਸੰਧੂ ਅੱਜ ਆਪਣਾ ਨਾਮਾਂਕਨ ਪੱਤਰ ਭਰਨਗੇ। ਇਸ ਸਾਈਡ ਤੋਂ ਤਸਵੀਰਾਂ ਦੇਖ ਕੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ Affair Minister Shankar Iyer. ਸੋ ਤੁਸੀਂ ਹੱਥ ਹਿਲਾ ਕੇ ਆਪਣੇ ਕਾਰਜਕਰਤਾਵਾਂ ਨੂੰ ਅਭਿਨੰਦਨ ਕਰਦੇ ਹੋਏ। ਸੋ ਤਰਨਜੀਤ ਸਿੰਘ ਸੰਧੂ ਲੋਕ ਸਭਾ ਅੰਮ੍ਰਿਤਸਰ ਤੋਂ bjp ਦੇ ਉਮੀਦਵਾਰ ਨੇ, ਉਹਨਾਂ ਦਾ ਕਾਫਲਾ ਆਪਣਾ ਨਾਮਾਂਕਨ ਪੱਤਰ ਦਾਖਲ ਕਰਨ ਲਈ ਰਵਾਨਾ ਹੋ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਢੋਲ ਨਗਾਰਿਆਂ ਦੀ ਥਾਪ ਦੇ ਵਿੱਚ ਇਹ ਕਾਫਲਾ ਨਾਵਲਟੀ ਚੌਕ ਤੋਂ ਸ਼ੁਰੂ ਹੋ ਕੇ ਕਚਹਿਰੀ ਚੌਕ ਤੱਕ ਜਾਏਗਾ ਤੇ ਉੱਥੇ ਕਚਹਿਰੀ ਚੌਕ 'ਚ ਡੀਸੀ ਦਫ਼ਤਰ ਦੇ ਵਿੱਚ ਐਸਡੀਐਮ ਸਾਹਿਬ ਨੂੰ ਆਪਣੇ ਕਾਗਜ਼ ਦਾਖਲ ਕਰਵਾਏ ਜਾਣਗੇ। ਕਾਰਜਕਰਤਾ 'ਚ ਪੂਰਾ ਜੋਸ਼ ਹੈ, ਨੱਚਦੇ ਖੇਡਦੇ ਜਾ ਰਹੇ ਨੇ ਉਹਨਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਇਸ ਜਗ੍ਹਾ ਤੁਸੀਂ ਦੇਖੋ, ਮਸ਼ੀਨ ਦੇ ਨਾਲ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਤਰਨਜੀਤ ਸਿੰਘ ਸੰਧੂ ਦੇ ਨਾਲ ਸ਼ੰਕਰ ਅਈਅਰ ਜੋ ਕੈਬਨਿਟ ਮਿਨਿਸਟਰ ਨੇ, ਉਹਨਾਂ ਦੇ ਕਾਫਲੇ ਦੇ ਉੱਪਰ ਵਰਖਾ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨਾਵਲਟੀ ਚੌਕ ਤੋਂ ਦਿਖਾਈਆਂ ਜਾ ਰਹੀਆਂ ਤੁਹਾਨੂੰ। ਸੋ ਇਹ ਕਾਫਲਾ ਨਾਵਲਟੀ ਚੌਕ ਤੋਂ ਸ਼ੁਰੂ ਹੋ ਕੇ ਅੰਮ੍ਰਿਤਸਰ ਕਚਹਿਰੀ ਤੱਕ ਜਾਏਗਾ, ਉੱਥੋਂ ਆਪਣੇ ਨਾਮ ਜਿਹੜੇ ਕਾਗਜ਼ ਨੇ ਉਹ ਦਾਖਲ ਕੀਤੇ ਜਾਣਗੇ। ਸੋ ਤਰਨਜੀਤ ਸਿੰਘ ਸੰਧੂ ਅੱਜ ਆਪਣੀ ਨਾਮਜ਼ਦਗੀ ਭਰਨ ਲਈ ਜਾ ਰਹੇ ਨੇ। ਸੋ ਤਰਨਜੀਤ ਸਿੰਘ ਸੰਧੂ ਦਾ ਕਾਫਲਾ ਇੱਥੋਂ ਰਵਾਨਾ ਹੋ ਗਿਆ ਹੈ ਔਰ ਇਹ ਕਾਫਲਾ ਕਚਹਿਰੀ ਚੌਕ ਤੱਕ ਜਾਏਗਾ। ਕਚਹਿਰੀ ਚੌਕ ਤੋਂ ਬਾਅਦ ਇਹ ਲੋਕ 4-5 ਬੰਦੇ ਹੀ ਜਾਣਗੇ ਜਿਹੜੇ ਡੀਸੀ ਆਫਿਸ ਜਾ ਕੇ ਇਹ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨਗੇ। bjp ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੀ ਨਾਮਜ਼ਦਗੀ ਵੇਲੇ ਵੱਡੇ ਵੱਡੇ ਕਾਫਲੇ bjp ਦੇ ਆਏ ਨੇ। ਇਸ ਵੇਲੇ ਵੀ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਕਾਫਲਾ road show ਦੇ ਵਿੱਚ ਸ਼ਾਮਲ ਹੋਣ ਲਈ ਆਇਆ ਹੈ। ਅਸੀਂ ਗੱਲ ਕਰ ਰਹੇ ਹਾਂ, ਅੱਜ road show ਦੇ ਵਿੱਚ ਤਰਨਜੀਤ ਸੰਧੂ ਨੇ ਆਪਣੇ ਕਾਗਜ਼ ਦਾਖਲ ਕਰਨੇ ਆ। ਕੀ ਕਹੋਗੇ, ਤੁਹਾਡਾ ਵੀ ਤੁਸੀਂ ਵੀ ਕਾਫਲਾ ਇੱਕ ਲੈ ਕੇ ਆਏ ਹੋ ਆਪਣੇ ਇਲਾਕੇ ਦਾ?
ਹੜ੍ਹ ਆ ਗਿਆ ਹੜ੍ਹ। ਅੱਜ ਜਿਹੜਾ ਤੁਸੀਂ ਹੜ੍ਹ ਦੇਖਦੇ ਜੇ, ਇਹ ਹੜ੍ਹ ਦੇ ਨਾਲ ਜਿਹੜਾ ਸਰਦਾਰ ਤਰਨਜੀਤ ਸਿੰਘ ਸੰਧੂ ਜੀ ਅੱਜ ਸਮੁੰਦਰੀ ਸਾਹਿਬ ਜਿੱਤ ਗਏ ਨੇ। ਮੋਹਰ ਲੱਗਣੀ 1 ਤਰੀਕ ਨੂੰ ਵੋਟਾਂ ਪੈਣੀਆਂ ਬਾਕੀ ਜੇ, 4 ਤਰੀਕ ਦਾ ਰਿਜ਼ਲਟ ਆਉਣਾ ਬਾਕੀ ਜੇ। ਮੈਂ ਜੋ ਅੱਜ ਤੱਕ ਕਿਹਾ ਆ ਉਹ ਹੋਇਆ ਜੇ ਔਰ ਅੱਜ ਇਹ ਹੋ ਗਿਆ ਜੇ। ਔਰ ਤਰਨਜੀਤ ਸਿੰਘ ਸੰਧੂ ਸਮੁੰਦਰੀ ਸਾਹਿਬ ਜਿੱਤਦੇ ਨੇ ਔਰ ਮੋਦੀ ਸਾਹਿਬ ਦੀ ਜਿਹੜੀ ਬਣ ਰਹੀ ਸਰਕਾਰ ਆ ਉਹ ਝੀਸਾ ਪੈਣ ਜਾ ਰਿਹਾ।
ਬਿਲਕੁਲ ਤੁਹਾਡੀ ਗੱਲ ਠੀਕ ਹੈਗੀ ਹੈ ਕਿ ਹੜ੍ਹ ਆਇਆ ਹੋਇਆ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ ਦੇਖਣ ਚ ਆਇਆ ਕਿ ਬਹੁਤ ਕਾਰਜਕਰਤਾ ਇੱਥੇ ਆਏ ਨੇ, ਉਹਨਾਂ ਦਾ ਸਮਰਥਨ ਦਿੱਤਾ ਹੈ। ਕੇਂਦਰੀ ਮੰਤਰੀ ਵੀ ਇੱਥੇ ਪਹੁੰਚੇ ਨੇ, ਇਸ ਕਾਫਲੇ ਨੂੰ ਵੇਖ ਕੇ ਤੁਹਾਨੂੰ ਕੀ ਲੱਗਦਾ?
ਜਿੱਤ ਪੱਕੀ ਹੈ ਜੀ। ਇਹ ਪਿਆਰ ਹੈ ਲੋਕਾਂ ਦਾ, ਇਹ ਸਾਰੇ ਪਿਆਰ ਨਾਲ ਆਏ ਨੇ। ਸਾਡੇ ਪ੍ਰਧਾਨ ਸਾਹਿਬ ਨੇ, ਅਟਾਰੀ ਦੇ ਇੰਚਾਰਜ ਵੀ ਨੇ, ਸਾਡੇ ਦਿਹਾਤੀ ਦੇ ਵੀ ਪ੍ਰਧਾਨ ਨੇ। ਇਹਨਾਂ ਦਾ ਪਿਆਰ ਸਦਕਾ ਇਹ ਜੋ ਕਹਿੰਦੇ ਨੇ ਵਾਕਈ ਸੱਚ ਹੁੰਦਾ ਜੀ। ਐਰਕੀ ਅਸੀਂ ਤਰਨਜੀਤ ਸਿੰਘ ਸੰਧੂ ਜੀ ਨੂੰ ਆਪਣੇ ਅੰਮ੍ਰਿਤਸਰ ਲੋਕ ਸਭਾ ਦਾ ਐਮਪੀ ਬਣਾ ਕੇ delhi 'ਚ ਭੇਜਾਂਗੇ। ਜੋ ਉਹਨਾਂ ਨੇ ਵਾਅਦੇ ਸਾਡੇ ਨਾਲ ਕੀਤੇ, ਉਹ ਪੂਰੇ ਵੀ ਹੋਣਗੇ।
ਜਦੋਂ ਤੁਸੀਂ ਦਿਹਾਤੀ ਦੀ ਗੱਲ ਕਰ ਰਹੇ ਹੋ, ਤੁਸੀਂ ਅਟਾਰੀ ਹਲਕੇ ਚੋਂ ਆਏ ਹੋ, ਕਿਉਂਕਿ ਦਿਹਾਤ ਦੇ ਵਿੱਚ ਕਿਸਾਨਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ ਸੀਗਾ bjp ਦਾ, ਤੁਹਾਨੂੰ ਕੀ ਲੱਗਦਾ ਹੈ ਕਿ ਉਹ ਵਿਰੋਧ ਕਰਨ ਵਾਲੇ ਕੁਝ ਹੋਰ ਬੰਦੇ ਸੀ ਕਿ ਕਿਸਾਨ ਹੀ ਨੇ?
ਨਹੀਂ ਜੀ, ਨਹੀਂ, ਵਿਰੋਧ ਕਰਨ ਵਾਲੇ ਪਾਰਟੀਆਂ ਦੇ ਲੋਕ ਨੇ। congress, ਆਮ ਆਦਮੀ ਪਾਰਟੀ, ਅਕਾਲੀ ਦਲ ਦੇ ਭੇਜੇ ਹੋਏ ਬੰਦੇ ਹੁੰਦੇ ਆ। ਕੋਈ ਕਿਸਾਨ ਮੇਰਾ ਭਰਾ ਵਿਰੋਧ ਨਹੀਂ ਕਰਦਾ। ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਭਾਰਤੀ ਜਨਤਾ ਪਾਰਟੀ ਜੇ punjab 'ਚ ਬਣੇਗੀ, ਮੈਂਬਰ ਆਫ ਪਾਰਲੀਮੈਂਟ ਜੇ punjab 'ਚ ਭਾਰਤੀ ਜਨਤਾ ਪਾਰਟੀ ਦੇ ਬਣਨਗੇ ਤੇ ਕਿਸਾਨਾਂ ਦੀ ਗੱਲ ਜਿਹੜੀ ਲੋਕ ਸਭਾ 'ਚ ਰੱਖੀ ਜਾਏਗੀ, ਲੋਕ ਸਭਾ 'ਚ ਹੋਏਗੀ। ਮੇਰੀ ਗੱਲ ਇੱਕ ਹੋਰ ਸੁਣ ਲਓ। ਅੱਜ ਬੇਨਤੀ ਹੈ, ਬੜਾ ਦੁੱਖ ਲੱਗਾ, ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਅੰਮ੍ਰਿਤਸਰ ਦਾ। ਮੇਰੇ ਰਾਜਾ ਸਾਂਸੀ ਦੇ ਲੋਕ ਵੀ ਆ ਰਹੇ ਆ, ਅਜਨਾਲੇ ਤੋਂ ਲੋਕ ਵੀ ਆ ਰਹੇ ਆ। ਤੁਸੀਂ 10-15 ਮਿੰਟ ਹੋਰ ਲੱਗਣਗੇ। ਸਾਡੀਆਂ ਬੱਸਾਂ ਜਾਣਬੁੱਝ ਕੇ ਰੋਕ ਦਿੱਤੀਆਂ ਗਈਆਂ ਆ। ਤੁਸੀਂ ਗੁਮਟਾਲੇ ਜਾ ਕੇ ਦੇਖੋ, ਬੱਸਾਂ ਰੋਕੀਆਂ ਪਈਆਂ, ਅਟਾਰੀ ਬਾਰਡਰ ਤੇ ਬੱਸਾਂ ਰੋਕੀਆਂ ਪਈਆਂ, ਇੰਡੀਆ ਗੇਟ ਤੇ, ਹਰ ਜਗ੍ਹਾ ਤੇ ਪੁਲਿਸ ਨੇ ਬੱਸਾਂ ਰਕਾਤੀਆਂ। ਇਹ ਸਰਕਾਰ ਦੀ ਜਿਹੜੀ ਰੁਕੂ ਲੁੰਬਰ ਚਾਲਾਂ ਨੇ, ਨਹੀਂ ਚੱਲਣਗੀਆਂ। ਬੱਸਾਂ ਤੋਂ ਉੱਤਰ ਕੇ ਲੋਕ ਪੈਦਲ ਚੱਲ ਪਏ ਆ ਔਰ ਇਹ ਜਿਹੜਾ ਹੜ੍ਹ ਆਇਆ, ਤਰਨਤਾਰਨ ਸਿੰਘ ਸਮੁੰਦਰੀ ਜਿੱਤਣ ਜਾ ਰਹੇ ਆ, ਇਹ ਮੋਹਰ ਲੱਗ ਗਈ ਹੈ।
ਬਿਲਕੁਲ ਬਿਲਕੁਲ, ਇੱਕ ਦੂਰ ਦੁਰਾਡੇ ਤੋਂ ਵੀ, ਅੰਮ੍ਰਿਤਸਰ ਹਲਕੇ ਤੋਂ ਜਿਹੜੇ ਪਿੰਡਾਂ ਥਾਵਾਂ ਤੋਂ ਇਲਾਕੇ ਨੇ, ਅਟਾਰੀ ਹਲਕੇ ਤੋਂ ਵੀ ਇਹ ਤੁਸੀਂ ਵਿਸ਼ਾਲ ਇਕੱਠ ਦੇਖ ਰਹੇ ਹੋ ਆਇਆ ਹੈ। ਜਿਸ ਤਰ੍ਹਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਜਿਹੜੇ ਲੋਕ ਅਟਾਰੀ ਤੋਂ ਆ ਰਹੇ ਸੀਗੇ, ਰਾਜਾ ਸਾਂਸੀ ਤੋਂ ਆ ਰਹੇ ਸੀਗੇ, ਇਕੱਠੇ ਹੋ ਕੇ ਆ ਰਹੇ ਸੀਗੇ, ਉਹ ਬੱਸਾਂ ਰੋਕੀਆਂ ਜਾ ਰਹੀਆਂ ਨੇ। ਇਹਦੇ ਲਈ ਉਹਨਾਂ ਨੇ ਖਾਸ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਰੋਕੀਆਂ ਗਈਆਂ ਨੇ, ਪਰ ਇਸ ਦੇ ਵਿੱਚ ਕੁਝ ਵੀ ਕਹਿਣਾ ਮੁਸ਼ਕਿਲ ਹੈ। ਪਰ ਫਿਰ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਤਨਾ ਵੱਡਾ ਇਕੱਠ ਹੈ। ਮੋਦੀ ਸਾਹਿਬ ਦੀ ਜਿੱਤ ਨੂੰ ਪੱਕੇ ਯਕੀਨੀ ਬਣਾਉਂਦੇ ਹੋਏ ਇਹਨਾਂ ਨੇ ਇਸ ਗੱਲ ਕੀਤੀ ਹੈ ਕਿ ਤਰਨਜੀਤ ਸਿੰਘ ਸੰਧੂ ਜਿਹੜੇ ਨੇ ਅੰਮ੍ਰਿਤਸਰ ਤੋਂ ਉਮੀਦਵਾਰ, ਉਹਨਾਂ ਦੀ ਜਿੱਤ ਪੱਕੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।